ਪੰਜਾਬ ਦੇ ਵਿੱਚ ਇੱਕੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਕਰਵਾਈਆਂ ਗਈਆਂ ਸੀ, ਜਿਸ ਤੋਂ ਬਾਅਦ ਉਸ ਦੇ ਨਤੀਜੇ ਐਲਾਨ ਕਰ ਦਿੱਤੇ ਗਏ ਸੀ ਤੇ ਕੁਝ ਚਿਰ ਪਹਿਲਾਂ ਜਲੰਧਰ ਦੇ ਅ, ਮੇਅਰ ਨੂੰ ਚੁਣਿਆ ਗਿਆ, ਜਿਸ ਤੇ ਆਮ ਆਦਮੀ ਪਾਰਟੀ ਨੇ ਵੱਡੀ ਜਿੱਤ ਪ੍ਰਾਪਤ ਕੀਤੀ ਤੇ ਅਠਾਹਠ ਵਾਰਡ ਤੋਂ ਜਲੰਧਰ ਦੇ ਕੌਂਸਲਰ ਵਨੀਤ ਧੀਰ ਨੂੰ ਇਹ ਅਹੁਦਾ ਸਾਂਭਣ ਨੂੰ ਮਿਲਿਆ ਤੇ ਸਤਵਾਂ ਮੇਅਰ ਵਜੋਂ ਵਨੀਤ ਧੀਰ ਨੂੰ ਜਲੰਧਰ ਦਾ ਮੇਅਰ ਬਣਾਇਆ ਗਿਆ। ਤੇ ਉਸ ਉਸ ਤੋਂ ਬਾਅਦ ਸਭ ਦੀਆਂ ਜਿਹੜੀਆਂ ਅੱਖਾਂ ਸੀ, ਉਹ ਲੁਧਿਆਣਾ ਦੇ ਮੇਅਰ ਤੇ ਗੱਡੀਆਂ ਹੋਈਆਂ ਸੀ ਕਿ ਕੌਣ ਹੋਵੇਗਾ ਲੁਧਿਆਣੇ ਦਾ ਅਗਲਾ ਮੇਅਰ। ਤੇ ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਨੇ ਇੱਕ ਵਾਰ ਫਿਰ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਲੁਧਿਆਣਾ ਦੇ ਵਿੱਚ। ਪ੍ਰਿੰਸੀਪਲ ਕੌਂਸਲਰ ਇੰਦਰਜੀਤ ਕੌਰ ਲੁਧਿਆਣਾ ਦੇ ਨਵੇਂ ਮੇਅਰ ਬਣ ਗਏ ਨੇ ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇੰਦਰਜੀਤ ਕੌਰ ਪਹਿਲੀ ਮਹਿਲਾ ਮੇਅਰ ਵਜੋਂ ਇਹ ਅਹੁਦਾ ਉਹਨਾਂ ਨੇ ਸਾਂਭਿਆ। ਤੇ ਇਸ ਮੌਕੇ ਆਪ ਪੰਜਾਬ ਪ੍ਰਧਾਨ ਅਮਨ ਅਰੋੜਾ ਤੇ ਹੋਰ ਆਪ ਵਿਧਾਇਕ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਅ, ਇਹਨਾਂ ਸਾਰੇ ਅਹੁਦਿਆਂ ਦਾ ਐਲਾਨ ਕੀਤਾ ਤੇ ਉੱਥੇ ਵਧਾਈਆਂ ਦਿੱਤੀਆਂ ਨਵੇਂ ਮੇਅਰ ਬਣਨ ਵਜੋਂ। ਤੇ ਇਸ ਮੌਕੇ ਉਹਨਾਂ ਨੇ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਦੀ ਵੀ ਚੋਣ ਕੀਤੀ।
ਸੀਨੀਅਰ ਡਿਪਟੀ ਮੇਅਰ ਸਾਡੇ ਛੇ ਵਾਰ ਦੇ ਕੌਂਸਲਰ ਸ਼੍ਰੀ ਰਾਕੇਸ਼ ਪ੍ਰਾਸ਼ਰ ਜੀ, ਬੜੇ ਐਕਸਪੀਰੀਅੰਸ ਨੇ ਨਾਰਥ ਹਲਕੇ ਤੋਂ, ਔਰ ਉਹਨਾਂ ਦੇ ਨਾਲ ਅ, ਡਿਪਟੀ ਮੇਅਰ ਅ, ਸਾਡੇ ਛੋਟੇ ਵੀਰ ਆਤਮ ਅ, ਨਗਰ ਹਲਕੇ ਤੋਂ ਪ੍ਰਿੰਸ ਜੋਹਰ। ਇਹ ਤਿੰਨੇ ਅ, ਅੱਜ ਸਾਰੇ ਦੇ ਸਾਰੇ ਕੌਂਸਲਰਸ ਵੱਲੋਂ, ਆਮ ਆਦਮੀ ਪਾਰਟੀ ਦੀ ਪੂਰੀ ਟੀਮ ਵੱਲੋਂ, ਸਾਰੀ ਲੀਡਰਸ਼ਿਪ ਦੇ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਅੱਜ ਯੂਨੈਨਿਮਸਲੀ ਇਹ ਇਲੈਕਟ ਹੋਏ ਨੇ। ਔਰ ਮੈਂ ਸਮਝਦਾ ਕਿ ਇਹ ਅੱਜ ਇੱਕ ਨਵਾਂ ਇਤਿਹਾਸ ਹੈ ਜਿਹੜਾ ਉਹ ਲੁਧਿਆਣਾ ਦੇ ਅ, ਦੇ ਅ, ਭਵਿੱਖ ਦੇ ਵਿੱਚ ਲਿਖਿਆ ਜਾ ਰਿਹਾ ਹੈ ਕਿ ਜਦ ਪਹਿਲੀ ਵਾਰੀ ਮਹਿਲਾ ਕੌਂਸਲਰ, ਜਿਹੜੇ ਕਿ ਪ੍ਰਿੰਸੀਪਲ ਨੇ ਔਰ ਬੀਐਡ ਨੇ ਔਰ ਬੜੇ ਹਾਈਲੀ ਕੁਆਲੀਫਾਈਡ ਨੇ, ਉਹਨਾਂ ਨੂੰ ਇਹ ਜ਼ਿੰਮੇਵਾਰੀ ਜਿਹੜੀ ਉਹ ਸੌਂਪੀ ਗਈ ਹੈ। ਸੋ ਸਾਰੇ ਲੁਧਿਆਣਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਸ ਸਾਰੇ ਪ੍ਰੋਸੈਸ ਦੇ ਵਿੱਚ ਸਾਡੇ ਸਾਰੇ ਕੌਂਸਲਰਸ ਤੋਂ ਲੈ ਕੇ ਸਾਡੇ ਸਾਰੇ ਅ, ਸਤਿਕਾਰਯੋਗ ਐਮਐਲਏ ਸਾਹਿਬਾਨ, ਅ, ਸਾਡੇ ਮੰਤਰੀ ਸਾਹਿਬਾਨ ਔਰ ਉੱਪਰ ਟੌਪ ਲੀਡਰਸ਼ਿਪ ਤੱਕ, ਮਾਨ ਸਾਹਿਬ ਅ, ਔਰ ਕੇਜਰੀਵਾਲ ਸਾਹਿਬ ਤੱਕ, ਸਾਰਿਆਂ ਦੇ ਨਾਲ ਪ੍ਰੋਪਰ ਡਿਸਕਸ਼ਨ ਤੋਂ ਬਾਅਦ ਇਹ ਫੈਸਲਾ ਜਿਹੜਾ ਹੋਇਆ ਯੂਨੈਨਿਮਸ ਤੌਰ ਦੇ ਉੱਪਰ। ਔਰ ਅ, ਇੱਕ ਬੇਮਿਸਾਲ ਜਿੱਤ ਦੀ ਮੁਹਿੰਮ ਹੈ ਜਿਹੜੀ ਜੋ ਪੰਜਾਬ ਦੇ ਵਿੱਚ ਚੱਲ ਰਹੀ ਹੈ। ਹੁਣ ਤੱਕ ਛਿਆਲੀ ਅ, ਕਾਰਪੋਰੇਸ਼ਨਾਂ, ਕੌਂਸਲਾਂ ਔਰ ਕਮੇਟੀਆਂ ਦੇ ਵਿੱਚ ਜੋ ਪਿਛਲੇ ਦਿਨਾਂ ਦੇ ਵਿੱਚ ਚੋਣਾਂ ਹੋਈਆਂ ਨੇ, ਉਹਨਾਂ ਦੇ ਵਿੱਚੋਂ ਪੈਂਤੀ ਦੇ ਉੱਪਰ ਇਲੈਕਸ਼ਨ ਹੋਈ ਹੈ ਮੇਅਰਾਂ ਦੀ ਜਾਂ ਪ੍ਰਧਾਨਾਂ ਦੀ। ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪੈਂਤੀ ਤੋਂ ਦੇ ਵਿੱਚੋਂ ਪੈਂਤੀ ਦੇ ਉੱਪਰ ਹੀ ਆਮ ਆਦਮੀ ਪਾਰਟੀ ਦੇ ਸਾਡੇ ਜਿਹੜੇ ਮਿਊਨਿਸਪਲ ਕਾਉਂਸਲਰਸ ਨੇ, ਉਹਨਾਂ ਨੂੰ ਮੇਅਰ ਜਾਂ ਪ੍ਰਧਾਨ ਹੈ ਜਿਹੜੀ ਜ਼ਿੰਮੇਵਾਰੀ ਜਿਹੜੀ ਉਹ ਮਿਲੀ ਹੈ। ਸੌ ਪਰਸੈਂਟ ਜਿੱਤ ਦਾ ਰਿਕਾਰਡ ਹੈ ਜਿਹੜਾ ਉਹ ਹਜੇ ਤੱਕ ਆਮ ਆਦਮੀ ਪਾਰਟੀ ਦਾ ਚੱਲ ਰਿਹਾ ਇਹਨਾਂ ਕੌਂਸਲਰ ਕੌਂਸਲ ਔਰ ਕਾਰਪੋਰੇਸ਼ਨ ਦੇ ਚੋਣਾਂ ਦੇ ਵਿੱਚ। ਸੋ ਇੱਕ ਵਾਰ ਫੇਰ ਤੋਂ ਸਾਡੀ ਸਾਰੀ